ਆਉਣ ਵਾਲੇ ਸਮੇਂ 'ਚ ਹੁਣ ਫੋਲਡਿੰਗ ਬੈੱਡ ਵੀ ਲਵਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਗੱਦੇ ਵੀ, ਸਿਰਹਾਣੇ ਵੀ, ਕੰਬਲ ਵੀ, ਚਾਦਰਾਂ ਵੀ, ਜਿਹੜੀਆਂ ਮੌਸਮ ਅਨੁਸਾਰ। ਜਿਨ੍ਹਾਂ ਦੇ ਘਰ ਢਹਿ ਗਏ ਨੇ, ਬਾਲੇ ਤੇ ਟਾਇਲ ਤੇ ਸੀਮਟ ਇਹ ਪ੍ਰੋਵਾਈਡ ਕਰਾਇਆ ਜਾਏਗਾ ਨਾਲ ਨਾਲ।
ਅੱਜ ਬਾਬਾ ਜੀ ਵੱਲੋਂ ਅ, ਤਿੰਨ ਪਰਿਵਾਰਾਂ ਨੂੰ ਹੈਲਪ ਕੀਤੀ ਗਈ ਹੈ। ਇਹ ਜਿਹੜੇ ਪਰਿਵਾਰ ਨੇ, ਇਹ ਸਭ ਤੋਂ ਵੱਧ ਪੀੜਿਤ ਸਨ ਤੇ ਅਸੀਂ ਜਿਹੜੀ ਲਿਸਟ ਬਾਬਾ ਜੀ ਨੂੰ ਦਿੱਤੀ ਸੀਗੀ, ਬਾਬਾ ਜੀ ਦੀ ਟੀਮ ਨੇ ਆਪਣੇ ਆਪ ਵੈਰੀਫਿਕੇਸ਼ਨ ਕਰਕੇ ਇਹਨਾਂ ਪਰਿਵਾਰਾਂ ਨੂੰ ਇਹ ਮਦਦ ਕਰ ਰਹੇ ਨੇ ਤੇ ਬੱਚਿਆਂ ਨੂੰ ਵੀ ਸਕੂਲ ਬੈਗਸ, ਕਿਤਾਬਾਂ ਦੇ ਸਮੇਤ ਤੇ ਅ, ਜੋ ਸਟੇਸ਼ਨਰੀ ਹੈ ਬੱਚਿਆਂ ਲਈ, ਉਹ ਵੀ ਬਾਬਾ ਜੀ ਵੱਲੋਂ ਅ, ਦਿੱਤੀ ਜਾ ਰਹੀ ਹੈ।
ਨੁਕਸਾਨ ਹੋਇਆ ਜਾਂ ਪਸ਼ੂ ਰੁੜ ਗਏ ਆ ਜਾਂ ਘਰ ਦਾ ਨੁਕਸਾਨ ਹੋਇਆ, ਹੋਰ ਪੈਲੀ ਬੰਨਾ ਤੇ ਸਾਡਾ ਹੈ ਨਹੀਂ ਪੁੱਤ ਹੈਗਾ। ਹੁੰਦਾ ਕੋਈ ਚੀਜ਼ ਘਰ ਦੇ ਵਿੱਚ ਬਚੀ ਨਹੀਂ, ਸਭ ਟੁੱਟ ਪੁੱਟ ਗਈ ਹੈ, ਕੋਈ ਚੀਜ਼ ਨਹੀਂ ਰਹੀ। ਬੱਚੇ ਦਿਹਾੜੀ ਕਰ ਕਰ ਬਣਾਉਂਦੇ ਸੀ, ਕੁਝ ਨਹੀਂ ਹੈਗਾ ਘਰ ਦੇ ਵਿੱਚ, ਟੁੱਟ ਗਿਆ ਸਭ ਸਮਾਨ।
ਅੱਜ ਅਸੀਂ ਸਾਂਝਾ ਉਪਰਾਲਾ ਜਿਹੜਾ ਜਿਹੜਾ ਸਾਡਾ ਇਨੀਸ਼ੀਏਟਿਵ ਸੀਗਾ ਸਰਕਾਰ ਵੱਲੋਂ ਵੀ, ਬਾਬਾ ਜੀ ਆਜੋ ਅੱਗੇ ਆਜੋ, ਤੇ ਉਹਦੇ ਵਿੱਚ ਬਾਬਾ ਜੀ ਦੇ ਸਹਿਯੋਗ ਨਾਲ, ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਸਹਿਯੋਗ ਨਾਲ ਅਸੀਂ ਪਰਿਵਾਰਾਂ ਦੇ ਮੁੜ ਵਸੇਬੇ ਲਈ, ਸਪੈਸ਼ਲੀ ਜਿਨ੍ਹਾਂ ਦੀ ਜਿਹੜੀਆਂ ਮੱਝਾਂ ਸੀਗੀਆਂ ਉਹ ਪਾਣੀ ਦੇ ਵਿੱਚ ਵਹਿ ਗਈਆਂ ਸੀਗੀਆਂ ਤੇ ਉਹਨਾਂ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋਣ ਲਈ ਅੱਜ ਬਾਬਾ ਜੀ ਵੱਲੋਂ ਅ, ਤਿੰਨ ਪਰਿਵਾਰਾਂ ਨੂੰ ਹੈਲਪ ਕੀਤੀ ਗਈ ਹੈ। ਪਹਿਲਾਂ ਵੀ ਇੱਕ ਮੱਝ ਜਿਹੜੀ ਹੈ ਅ, ਦਿੱਤੀ ਗਈ ਹੈ। ਇਹ ਜਿਹੜੇ ਪਰਿਵਾਰ ਨੇ, ਇਹ ਸਭ ਤੋਂ ਵੱਧ ਪੀੜਿਤ ਸਨ ਤੇ ਅਸੀਂ ਜਿਹੜੀ ਲਿਸਟ ਬਾਬਾ ਜੀ ਨੂੰ ਦਿੱਤੀ ਸੀਗੀ, ਬਾਬਾ ਜੀ ਦੀ ਟੀਮ ਨੇ ਆਪਣੇ ਆਪ ਵੈਰੀਫਿਕੇਸ਼ਨ ਕਰਕੇ ਇਹਨਾਂ ਪਰਿਵਾਰਾਂ ਨੂੰ ਇਹ ਮਦਦ ਕਰ ਰਹੇ ਨੇ ਤੇ ਬੱਚਿਆਂ ਨੂੰ ਵੀ ਸਕੂਲ ਬੈਗਸ, ਕਿਤਾਬਾਂ ਦੇ ਸਮੇਤ ਤੇ ਅ, ਜੋ ਸਟੇਸ਼ਨਰੀ ਹੈ ਬੱਚਿਆਂ ਲਈ, ਉਹ ਵੀ ਬਾਬਾ ਜੀ ਵੱਲੋਂ ਅ, ਦਿੱਤੀ ਜਾ ਰਹੀ ਹੈ। ਮੈਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨੂੰ ਬਹੁਤ ਸ਼ੁਕਰੀਆ ਕਰਦੀ ਹਾਂ, because ਜਿਹੜਾ ਰਾਹਤ ਦਾ ਕੰਮ ਹੈ ਉਹ ਬਹੁਤ ਵੱਡਾ ਹੈ ਤੇ ਆਪਾਂ ਸਿਰਫ ਰਾਹਤ ਤੇ ਨਹੀਂ, ਅਸੀਂ ਮੁੜ ਵਸੇਬੇ ਤੇ ਕੰਮ ਕਰਨਾ ਚਾਹ ਰਹੇ ਹਾਂ। ਜਿਵੇਂ ਅੱਜ ਇਹਨਾਂ ਪਰਿਵਾਰਾਂ ਨੂੰ ਅ, ਇਹ ਦੁਧਾਰੂ ਪਸ਼ੂ ਮਿਲ ਕੇ ਇਹ ਦੁਬਾਰਾ ਆਪਣਾ ਜਿਹੜਾ ਅ, ਜਿਹੜੀ ਆਪਣੀ ਕਮਾਈ ਦਾ ਸਾਧਨ ਉਹਨਾਂ ਨੂੰ ਇੱਕ ਦੁਬਾਰਾ ਮਿਲ ਗਿਆ ਹੈ। ਸੋ ਮੈਨੂੰ ਲੱਗਦਾ ਹੈ ਕਿ ਇਸੇ ਤਰੀਕੇ ਨਾਲ ਅਸੀਂ ਹਰੇਕ ਪਰਿਵਾਰ ਜੋ ਕਿ ਬਹੁਤ ਜ਼ਿਆਦਾ ਪੀੜਿਤ ਹੋਏ ਹੈ ਅ, ਹੜ੍ਹਾਂ ਦੇ ਕਾਰਨ, ਉਹਨਾਂ ਸਾਰਿਆਂ ਨੂੰ ਅਸੀਂ ਉਹਨਾਂ ਦੀ ਜ਼ਿੰਦਗੀ ਦੀ ਪਟਰੀ ਤੇ ਵਾਪਸ ਆਪਾਂ ਲਿਆਵਾਂਗੇ, ਕਿਉਂਕਿ ਕਈ ਲੋਕ ਸਾਨੂੰ ਜਿਹੜੇ ਮਿਲਦੇ ਸੀਗੇ ਉਹ ਇਹ ਕਹਿੰਦੇ ਸੀਗੇ ਅਸੀਂ ਪੰਜ ਸਾਲ ਪਿੱਛੇ ਹੋ ਗਏ ਜਾਂ ਦਸ ਸਾਲ ਅਸੀਂ ਪਿੱਛੇ ਚਲੇ ਗਏ। ਅਸੀਂ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਮਦਦ ਕਰ ਰਹੇ ਹਾਂ। ਅਸੀਂ ਉਹਨਾਂ ਦੇ ਜਿਹੜੇ ਖੇਤ ਨੇ ਉਹ ਤਿਆਰ ਕਰਾ ਰਹੇ ਹਾਂ। ਜੇਸੀਬੀਜ਼ ਆਪਾਂ ਐਮਪੀ ਲੈਡ ਚੋਂ ਵੀ ਲਿੱਤੀ ਹੈ, ਪਲੱਸ ਸਮਾਜ ਸੇਵੀ ਸੰਸਥਾਵਾਂ ਵੀ ਸਾਡੀਆਂ ਹੈਲਪ ਕਰ ਰਹੀਆਂ ਨੇ। ਬੀਜ ਵੀ ਅਸੀਂ ਮੁਹੱਈਆ ਕਰਾ ਰਹੇ ਸੋ that ਕਿਸਾਨ ਵੀਰ ਵੀ ਸਾਡੇ ਜਿਹੜੇ ਕਣਕ ਯੋਗੇ ਉਹਨਾਂ ਦੀ ਜਿਹੜੀ ਖੇਤ ਹੈ ਉਹ ਬਣ ਸਕੇ। ਸੋ ਮੈਂ ਸਾਰੇ ਹੀ ਅ, ਟਰਸਟ ਨੂੰ ਦੁਬਾਰਾ ਬਾਬਾ ਜੀ ਆਪ ਜੀ ਨੂੰ ਵੀ ਬਹੁਤ ਸ਼ੁਕਰੀਆ ਕਰਦੀ ਹਾਂ।
ਮੈਡਮ, ਰੀਹੈਬਿਲਿਟੇਸ਼ਨ ਲਈ ਹੋਰ ਕੀ ਕੀ ਪਲਾਨ ਕੀਤਾ ਗਿਆ ਜੀ ਤਿਆਰ?
ਮੈਮ, ਕਿੰਨੇ ਕੁ ਘਰ ਹੋਣਗੇ, ਕਿੰਨੇ ਕੁ ਘਰ ਹੋਣਗੇ ਜਿਨ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਜਾਨਵਰ ਰੁੜ ਗਏ ਨੇ ਜਾਂ ਮਰ ਗਏ ਨੇ? ਕਿੰਨੇ ਕੁ ਪਰਿਵਾਰ ਨੇ, ਕਿੰਨੇ ਕੁ ਜਾਨਵਰ ਹੋਣਗੇ?
ਦੇਖੀਏ, ਅਸੀਂ ਤਾਂ ਦੇਖੋ, ਵੈਸੇ ਤਾਂ ਸਾਡੀ ਜਿਹੜੀ ਪ੍ਰਭਾਵਿਤ ਪੋਪੂਲੇਸ਼ਨ ਹੈ ਉਹ ਇੱਕ ਪੁਆਇੰਟ ਛੇ ਲੱਖ ਤੋਂ ਉੱਤੇ ਹੀ ਹੈ, ਲੇਕਿਨ ਜਿਹੜੇ ਸਭ ਤੋਂ ਵੱਧ, ਮਤਲਬ ਜਿਹੜੇ ਪਰਿਵਾਰ ਸਭ ਤੋਂ ਵੱਧ ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨ ਨੁਕਸਾਨੇ ਗਏ, ਉਹ ਤਿੰਨ ਹਜ਼ਾਰ ਦੇ ਕਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਜਾਂ ਤਾਂ ਜਿਸ ਤਰ੍ਹਾਂ ਉਹਨਾਂ ਦੇ ਘਰ ਨੁਕਸਾਨੇ ਗਏ, ਜਾਂ ਉਹਨਾਂ ਨੂੰ ਜਿੱਦਾਂ ਉਹਨਾਂ ਦੇ ਪਸ਼ੂ ਜਿਹੜੇ ਨੇ ਉਹ ਰੁੜ ਗਏ, ਜਾਂ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਨੂੰ ਜਿਨ੍ਹਾਂ ਦੀ ਮਦਦ ਹੈਗੀ ਹੈ, ਉਹ ਸਭ ਤੋਂ ਵੱਧ ਪੀੜਿਤ ਜਿਹੜੇ ਅਸੀਂ ਹਾਂ।
ਮੈਡਮ, ਜ਼ਿਲ੍ਹਾ amritsar ਦੀ ਫਿਗਰ ਦੱਸ।
ਹਾਂਜੀ, ਅਸੀਂ ਸਿਰਫ ਜਿਹੜੇ ajnala ਤੇ ਰਮਦਾਸ ਬਲਾਕ ਦੇ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਪਰਿਵਾਰਾਂ ਦੀ ਮੈਂ ਫਿਗਰ ਦੱਸ ਰਹੀ ਹਾਂ। ਵੈਸੇ ਤਾਂ ਜੇ ਮੈਂ ਦੇਖਾਂ ਕਿ ਰਿਪੇਅਰ ਵਾਲੇ ਕੰਮ ਉਹ ਤਾਂ ਜ਼ਿਆਦਾ ਲੋਕਾਂ ਦੇ ਹੈਗੇ ਹੈ। ਇਹ ਇਹ ਸਾਂਝਾ ਉਪਰਾਲਾ ਜਿਹੜਾ ਹੈ ਉਹ ਅਸੀਂ ਉਹਨਾਂ ਪਰਿਵਾਰਾਂ ਲਈ ਕਰ ਰਹੇ ਹੈਗੇ ਜਿਨ੍ਹਾਂ ਦਾ ਸੌ ਪਰਸੈਂਟ ਜਿਹੜਾ ਹੈ ਨੁਕਸਾਨ ਪਰਿਵਾਰ ਦਾ ਹੋ ਗਿਆ।
ਮੈਮ, ਰੀਹੈਬਿਲਿਟੇਸ਼ਨ ਲਈ ਹੋਰ ਕੀ ਕੀ ਉਪਰਾਲੇ ਕਰਨ ਦੀ ਲੋੜ ਹੈ?
ਮੈਮ, ਜ਼ਿਆਦਾ ਜ਼ਿਆਦਾ ਤੱਕ ਕਿਹਾ ਗਿਆ ਹੈ ਕਿ ਅੱਸੀ ਅੱਸੀ ਪਰਸੈਂਟ ਛੱਤ ਜਿਹਦੀ ਡਿੱਗੀ ਹੋਏਗੀ ਉਹਦੀ ਛੱਤ ਪਾਈ ਜਾਏਗੀ। ਕੁਝ ਇਸ ਤਰ੍ਹਾਂ ਦਾ ਖਾਸ ਨਹੀਂ ਹੈਗਾ, ਕਿਸੇ ਵੀਹ ਪਰਸੈਂਟ ਡਿੱਗੀ ਛੱਤ, ਕਿਸੇ ਤੀਹ ਪਰਸੈਂਟ ਡਿੱਗੀ ਹੈ, ਕੀ ਉਹਨਾਂ ਦੇ ਲੈਂਟਰ ਨਹੀਂ ਪਾਈ ਜਾਏਗੀ?
ਨਹੀਂ ਨਹੀਂ ਜੀ, ਐਦਾਂ ਕੁਝ ਨਹੀਂ ਹੈਗਾ। ਮੈਨੂੰ ਨਹੀਂ ਪਤਾ ਇਹ ਕਿੱਥੋਂ ਅਫਵਾਹਾਂ ਜਿਹੜੀਆਂ ਨੇ ਫੈਲ ਰਹੀਆਂ ਨੇ। ਜੇ ਅਸੈਸਮੈਂਟ ਸਾਡੀ ਸਰਕਾਰ ਵੱਲੋਂ ਵੀ ਚੱਲ ਰਹੀ ਹੈ, ਜਿਨ੍ਹਾਂ ਨੂੰ ਵੀ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ ਉਹਨਾਂ ਸਾਰਿਆਂ ਦੀ ਮਦਦ ਜਿਹੜੀ ਹੈ ਕੀਤੀ ਜਾ ਰਹੀ ਹੈ, ਮੁਆਵਜ਼ਾ ਵੀ ਦਿੱਤਾ ਜਾ ਰਿਹਾ ਹੈ। ਜਿਹੜਾ ਕਿਸਾਨ ਕਿਸਾਨ ਹੈ ਉਹਨਾਂ ਨੂੰ ਵੀ ਅਸੀਂ ਖੇਤਾਂ ਦੀ ਅਸੈਸਮੈਂਟ ਵੀ ਕਰ ਰਹੇ ਹਾਂ। ਕੁਝ ਤਾਂ ਇਹੋ ਜਿਹੇ ਵੀ ਕਿਸਾਨ ਨੇ ਜਿਨ੍ਹਾਂ ਦੀ ਰਾਵੀ, ਕਿਉਂਕਿ ਉਹਦੇ ਜਿਹੜਾ ਕੋਰਸ ਹੈ ਉਹੀ ਬਦਲ ਗਿਆ, ਉਹਨਾਂ ਦੀ ਜ਼ਮੀਨਾਂ ਹੀ ਰੁਲ ਗਈਆਂ, ਉਹਨਾਂ ਨੂੰ ਵੀ ਅਸੀਂ ਮਦਦ ਕਰ ਰਹੇ ਹਾਂ। ਮਦਦ ਬਹੁਤ ਜ਼ਿਆਦਾ ਲੋਕਾਂ ਦੀ ਕਰਨ ਦੀ ਜ਼ਰੂਰਤ ਹੈ ਤੇ ਸਾਰਿਆਂ ਨੂੰ ਮਦਦ ਪਹੁੰਚੇਗੀ ਜੀ।
ਮੈਮ, ਰੀਹੈਬਿਲਿਟੇਸ਼ਨ ਲਈ ਹੋਰ ਕੀ ਕੀ ਮਦਦ ਕਰਨ ਦੀ ਲੋੜ ਹੈ? ਕੀ ਕੀ ਲਿਸਟ ਤਿਆਰ?
ਰੀ ਰੀਹੈਬਿਲਿਟੇਸ਼ਨ ਦੇ ਵਿੱਚ ਜੀ ਹੁਣ ਜਿੱਦਾਂ ਸਿਆਲ ਜਿਹੜੀ ਹੈ ਆਉਣ ਵਾਲੀ ਹੈ, ਉਹਦੇ ਵਿੱਚ ਜਿਹੜੇ ਲੋਕਾਂ ਦੇ ਕੱਪੜੇ ਟੋਟਲੀ ਭਿੱਜ ਗਏ, ਉਹ ਉਹ ਭਾਵੇਂ ਆਪਾਂ ਸੁਕਾ ਵੀ ਲਈਏ ਉਹ ਉਸ ਤਰ੍ਹਾਂ ਨਹੀਂ ਬਣਨੇ। ਸੋ ਗਰਮ ਕੱਪੜਿਆਂ ਦੀ ਬੱਚਿਆਂ ਦੀ ਅਸੀਂ ਸਪੈਸ਼ਲੀ ਥਰਮਲ ਬੱਚਿਆਂ ਦੀ ਅਸੀਂ ਕੋਟੀਆਂ ਉਹ ਅਸੀਂ ਕਰਾ ਰਹੇ ਹੈਗੇ ਹਾਂ।
ਗਰਮ ਕੱਪੜੇ।
ਨਾਲ ਅਸੀਂ ਜਿਵੇਂ ਲੋਕਾਂ ਦਾ, ਜਿਵੇਂ ਮੈਂ ਦੱਸਿਆ ਸੀਗਾ ਕਿ ਘਰ ਕੰਪਲੀਟਲੀ ਨੁਕਸਾਨਿਆ ਗਿਆ, ਅਸੀਂ ਬਾਬਾ ਜੀ ਜਿਹੜੇ ਆਪਣੇ ਬੜੂ ਸਾਹਿਬ ਵਾਲੇ ਹੈਗੇ ਉਹਨਾਂ ਜੀ ਉਹਨਾਂ ਦੀ ਮਦਦ ਨਾਲ ਅਸੀਂ ਜਿਹੜੇ ਪਫ ਪੈਨਲ ਵਾਲੇ ਘਰ ਵੀ ਤਿਆਰ ਕਰਾਏ ਹੈਗੇ ਜਿਨ੍ਹਾਂ ਨੂੰ ਤੁਰੰਤ ਲੋੜ ਹੈਗੀ ਹੈ, because ਨੀਹਾਂ ਪਟਣ 'ਚ ਟਾਈਮ ਲੱਗਦਾ ਹੈ। ਨੀਹਾਂ ਪਟਣ ਲਈ ਵੀ ਕੁਝ ਸਮਾਜ ਸੇਵੀ ਸੰਸਥਾਵਾਂ ਸਾਡੇ ਨਾਲ ਜੁੜੀਆਂ ਨੇ ਤੇ ਉਹ ਵੀ ਕੰਮ ਸਾਡਾ ਚੱਲਦਾ ਪਿਆ ਹੈ। ਤੁਸੀਂ ਕਹਿੰਦੇ ਸੀ ਰਿਪੇਅਰ, ਰਿਪੇਅਰ ਤਾਂ ਅਸੀਂ ਜੀ ਉਹਨਾਂ ਲੋਕਾਂ ਦੀ ਜਿਹੜੀਆਂ ਮਸ਼ੀਨਾਂ ਵੀ ਖਰਾਬ ਹੋ ਗਈਆਂ, ਕੂਲਰ ਜਾਂ ਮਿਕਸੀਆਂ ਇਹ ਵੀ ਖਰਾਬ ਹੋ ਗਈਆਂ, ਉਹਨਾਂ ਲਈ ਵੀ ਫ੍ਰੀ ਸੇਵਾ ਜਿਹੜੀ ਹੈ ਸਾਡੇ ਪਿੰਡਾਂ 'ਚ ਚੱਲਦੀ ਪਈ ਹੈ, ਜਿਹਦੇ ਵਿੱਚ ਪਲੰਬਰ, ਇਲੈਕਟ੍ਰੀਸ਼ੀਅਨ ਸਾਰੇ ਲੋਕ, ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਸ ਤਰੀਕੇ ਨਾਲ ਵੀ ਉਸ ਮਸ਼ੀਨ ਨੂੰ ਫਿਕਸ ਕਰਕੇ ਉਹ ਵੀ ਚੱਲਦੀ ਪਈ ਹੈ।
ਕੋਈ ਟਾਈਮ ਲਿਮਟ ਹੈਗੀ ਕਿ ਕਦੋਂ ਤੱਕ ਸਾਰਾ ਕਲੀਅਰ ਹੋ
ਜਦੋਂ ਤੱਕ ਲਾਸਟ ਜਿਹੜਾ ਘਰ ਹੈ ਉਹ ਉਹਨੂੰ ਨਹੀਂ ਲੱਗਦਾ ਕਿ ਸੈਟੀਸਫੈਕਸ਼ਨ ਨਹੀਂ ਹੁੰਦੀ ਕਿ ਮੇਰੀ ਜ਼ਿੰਦਗੀ ਮੈਂ ਦੁਬਾਰਾ ਜੀ ਸਕਦਾ। ਅਸੀਂ ਇਸੇ ਮਿਸ਼ਨ ਤੇ, ਮਿਸ਼ਨ ਮੋਡ ਤੇ ਲੱਗੇ ਰਹਾਂਗੇ ਜੀ।
ਲਗਾਤਾਰ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਕਾਫੀ ਜ਼ਿਆਦਾ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਕਾਫੀ ਇਲਾਕੇ ਜੋ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦਾ ਕਿ ਜਨਜੀਵਨ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ ਇਹਨਾਂ ਹੜ੍ਹਾਂ ਕਾਰਨ। ਤਾਂ ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਅੱਗੇ ਆ ਰਹੀਆਂ ਨੇ, ਦਾਨ ਜਿਹੜਾ ਉਹਨਾਂ ਵੱਲੋਂ ਲਗਾਤਾਰ ਕੀਤਾ ਹੈ, ਕਿਉਂਕਿ ਇਸ ਨੂੰ ਆਪਾਂ ਦਾਨ ਵੀ ਨਹੀਂ ਕਹਿ ਸਕਦੇ, ਇੱਕ ਸਾਥ ਕਹਿ ਸਕਦੇ ਹਾਂ। ਤਾਂ ਪੰਜਾਬੀ ਪੰਜਾਬੀ ਦੇ ਨਾਲ ਇਸ ਵਕਤ ਬੜੇ ਵੱਡੇ ਪੱਧਰ ਦੇ ਉੱਤੇ ਆਣ ਖਲੋਤਾ ਹੈ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਭਲਾਈ ਕੇਂਦਰ ਗੁਰੂ ਨਗਰੀ ਵਿਖੇ। ਦੱਸ ਦਈਏ ਕਿ ਇੱਥੇ ਜੋ ਨੇ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਅੱਜ ਗਾਵਾਂ ਜਿਹੜੇ ਪਰਿਵਾਰਾਂ ਦੇ ਜਿਹੜੇ ਕਹਿ ਸਕਦੇ ਹਾਂ ਕਿ ਗਾਵਾਂ ਦਾ, ਮੱਝਾਂ ਦਾ ਨੁਕਸਾਨ ਹੋਇਆ ਜਿਹੜੇ ਹੜ੍ਹ ਦੇ ਪਾਣੀ ਦੇ ਨਾਲ ਅੱਗੇ ਜਾ ਵਹੀਆਂ ਨੇ, ਤਾਂ ਅੱਜ ਉਹਨਾਂ ਨੂੰ ਇੱਥੇ ਗਾਵਾਂ ਤੇ ਮੱਝਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਤਾਂ ਪਰਿਵਾਰ ਵੀ ਇੱਥੇ ਮੌਜੂਦ ਨੇ, ਨਾਲ ਦੀ ਨਾਲ ਬਾਬਾ ਜੀ ਵੀ ਇੱਥੇ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕਾਫੀ ਜ਼ਿਆਦਾ ਮਾੜਾ ਹਾਲਾਤ ਜਾਂ ਆਪਾਂ ਕਹਿ ਲਈਏ ਪੰਜਾਬ ਭਰ ਦੇ ਹੋਏ ਨੇ, ਖਾਸ ਕਰਕੇ ajnala ਹਲਕੇ ਦੀ ਗੱਲ ਕਰੀਏ ਜਾਂ ਫਿਰ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਤਾਂ ਕਈ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਅੱਜ ਤੁਹਾਡੇ ਵੱਲੋਂ ਕੀ ਕੀ ਜਿਹੜੀ ਆ ਮਦਦ ਕੀਤੀ ਜਾ ਰਹੀ ਹੈ?
ਅਸੀਂ ਉਹ ਜਿਹੜਾ ਪਹਿਲੇ ਕਾਰਜ ਚੱਲਦੇ ਰਹੇ ਉਹ ਤੇ ਚੱਲਦੇ ਹੀ ਰਹੇ ਨੇ, ਰਾਸ਼ਨ ਦੇ ਵੀ ਤੇ ਓਡੋਮਾਸ ਦੇ ਵੀ ਤੇ ਅ- ਅਨੇਕਾਂ ਤਰ੍ਹਾਂ ਦੀ ਮੱਛਰਦਾਨੀ ਹੋ ਗਈ, ਜੋੜੇ ਹੋ ਗਏ, ਅ, ਸੂਟ ਹੋ ਗਏ, ਸਵੈਟਰਾਂ ਹੋ ਗਈਆਂ ਤੇ ਜਿਹੜਾ ਮੈਡੀਕਲ ਕਿੱਟਾਂ ਹੋ ਗਈਆਂ। ਆ ਉਹ ਅੱਜ ਜਿਹੜਾ ਉਹ ਇਹ ਸ਼ੁਰੂ ਕੀਤਾ ਵੀ ਪਸ਼ੂ ਜਿਹੜੇ ਘਰਾਂ 'ਚ ਦੋ ਜਾਂ ਤਿੰਨ ਸੀ ਜਾਂ ਇੱਕ ਸੀ ਤੇ ਉਹ ਹੜ੍ਹ ਦੇ ਪਾਣੀ ਨਾਲ ਚੜ੍ਹਾਈ ਕਰ ਗਏ ਆ, ਮੌਤ ਹੋ ਗਈ ਆ, ਉਹਨਾਂ ਨੂੰ ਅੱਜ ਤਿੰਨ ਪਰਿਵਾਰਾਂ ਨੂੰ ਪਸ਼ੂ ਤੇ ਮਿਆਦੀਆਂ ਤੋਂ ਅੱਜ ਜਿਹੜੇ ਦਿੱਤੇ ਗਏ ਨੇ, ਤਾਲਬਪੁਰ ਰਮਦਾਸ, ਦੂਜਾ ਪਿੰਡ ਰਾਮਦਾਸ ਬੌਲੀ, ਤੀਜਾ ਪਿੰਡ ਪੰਜ ਗਰਾਈਆਂ ajnala. ਇਹ ਪਸ਼ੂਆਂ ਦਾ ਕੰਮ ਜਾਰੀ ਰਹੇਗਾ ਅਜੇ। ਜਿਹੜੇ ਵੀ ਪਿੰਡ 'ਚੋਂ ਸਾਨੂੰ ਅਸੀਂ ਨੰਬਰ ਪ੍ਰੋਵਾਈਡ ਕਰਾਤਾ ਅਠਾਨਵੇਂ ਸੱਤ ਸੌ ਪੈਂਹਠ ਪੱਚੀ ਅੱਠ ਛਿਆਲੀ, ਜਿਹੜਾ ਵੀ ਆਪਣੀ ਵੀਡੀਓ ਭੇਜਦਾ ਹੈ ਜਾਂ ਫਿਰ ਸਾਨੂੰ amritsar ਦੇ ਡੀਸੀ ਬਹੁਤ ਸਹਿਯੋਗ ਕਰ ਰਹੇ, ਉਹਨਾਂ ਨੇ ਹਰ ਪਿੰਡ ਦੇ ਸਰਪੰਚ ਦਾ ਨੰਬਰ ਦੇ ਦਿੱਤਾ ਹੈ, ਪਿੰਡ ਦਾ ਐਡਰੈਸ ਦੇ ਦਿੱਤਾ ਹੈ, ਜਿੱਥੇ ਵੀ ਨੁਕਸਾਨ ਹੋਏ ਨੇ, ਪਿੰਡ ਦੇ ਗ੍ਰੰਥੀ ਦਾ ਨੰਬਰ ਦੇ ਦਿੱਤਾ, ਚੌਂਕੀਦਾਰ ਦਾ ਨੰਬਰ ਦੇ ਦਿੱਤਾ, ਚੇਅਰਮੈਨ ਦਾ ਨੰਬਰ ਦੇ ਦਿੱਤਾ ਤੇ ਪਟਵਾਰੀ ਦਾ ਵੀ ਉਹ ਕਿਨੂੰ ਵੀ ਪਾਣੀ ਹੋਵੇ ਵੀ ਕੋਈ ਝੂਠ ਤਾਂ ਨਹੀਂ ਬੋਲਦਾ। ਇਹਨਾਂ ਚਾਰਾਂ ਪੰਜਾਂ ਕੋਲੋਂ ਫਿਰ ਵੇਰਵਾ ਲੈ ਲਈਦਾ। ਤੇ
ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ, ਪੰਜਾਬ ਦੀ ਗੱਲ ਕਰੀਏ ਇਹਨਾਂ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਤਾਂ ਇਸ ਨੁਕਸਾਨ ਦੀ ਭਰਪਾਈ ਕਰਨ ਲਈ ਹਾਲਾਂਕਿ ਜ਼ਰੂਰ ਪੰਜਾਬੀ ਪੰਜਾਬੀ ਨੇ ਇਸ ਵਾਰ ਖਲੋਤਾ ਹੈ, ਕਿਉਂਕਿ ਬਾਹਰ ਦੀਆਂ ਸੂਬਿਆਂ ਦੀ ਗੱਲ ਕਰੀਏ ਤਾਂ ਕੋਈ ਖਾਸ ਮਦਦ ਕਿਸੇ ਵੱਲੋਂ ਨਹੀਂ ਕੀਤੀ।
ਹਾਂਜੀ ਹਾਂਜੀ, ਪੰਜਾਬ ਤੇ ਇਸ ਤਰ੍ਹਾਂ ਖਲੋ ਗਿਆ ਵੀ ਜਿਵੇਂ ਸਮਝ ਲਓ ਵੀ ਵਿਪਤਾ ਬੜੀ ਵੱਡੀ ਸੀ, ਪਰ ਮਲਮ ਦੇ ਤੌਰ ਤੇ ਇਹਦੇ ਵਿੱਚ ਬਹੁਤ ਸੰਸਥਾਵਾਂ ਜਿਹੜੀਆਂ ਧਾਰਮਿਕ ਸਮਾਜਿਕ ਅੱਗੇ ਆ ਗਈਆਂ, ਮਲਮ ਦਾ ਕੰਮ ਹੋਇਆ। ਆਉਣ ਵਾਲੇ ਸਮੇਂ 'ਚ ਉਹਨੂੰ ਫੋਲਡਿੰਗ ਬੈੱਡ ਵੀ ਲਵਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਗੱਦੇ ਵੀ, ਸਿਰਹਾਣੇ ਵੀ, ਕੰਬਲ ਵੀ, ਚਾਦਰਾਂ ਵੀ ਜਿਹੜੀਆਂ ਮੌਸਮ ਅਨੁਸਾਰ ਤੇ।
ਜਿਨ੍ਹਾਂ ਦੇ ਘਰ ਢਹਿ ਗਏ ਨੇ, ਬਾਲੇ ਤੇ ਟੈਲ ਤੇ ਸੀਮਟ ਇਹ ਪ੍ਰੋਵਾਈਡ ਕਰਾਇਆ ਜਾਏਗਾ। ਨਾਲ ਨਾਲ ਜਿਵੇਂ ਜਿਵੇਂ ਅਠਾਨਵੇਂ ਸੱਤ ਸੌ ਪੈਂਹਠ ਪੱਚੀ ਅੱਠ ਛਿਆਲੀ ਤੇ ਕੋਈ ਡਿਮਾਂਡ ਆਂਦੀ ਹੈ, ਇਨਕੁਆਰੀ ਪਾ ਕੇ ਇਹ ਕਾਰਜ ਹੋਣਗੇ।
ਕਿਉਂਕਿ ਇਨਕੁਆਇਰੀ ਨਾਲ ਦੀ ਨਾਲ ਕੀਤੀ ਜਾਏਗੀ। ਇੱਕ ਕੁਝ ਵੀਡੀਓਜ਼ ਹੈ ਵੀ ਇਹੋ ਜਿਹੀਆਂ ਵੀ ਮੰਦਭਾਗੀਆਂ ਸਾਹਮਣੇ ਆ ਰਹੀਆਂ ਕਿ ਕਈ ਲੋਕ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹ ਵੀ ਜਿਹੜਾ ਰਾਸ਼ਨ ਨੂੰ ਲੈਣ ਪਿੱਛੇ ਟਰੱਕ ਰੋਕ ਕੇ ਜਿਹੜਾ ਇੱਕ ਸਾਹਮਣਾ, ਇਹ ਬੜੇ ਮਾੜੀ ਤਸਵੀਰ ਜਿਹੜੀ ਹੈ।
ਆ, ਅਸੀਂ ਅਸੀਂ ਉਹ ਉੱਥੇ ਰੁਕੇ ਹੀ ਨਹੀਂ ਜੀ, ਰੋਕਦੇ ਸਾਨੂੰ ਵੀ ਸੀ ਕਿ ਸਾਰਾ ਕੁਝ ਦੇ ਜਾਓ, ਤੇ ਹੱਥ 'ਚ ਡਾਂਗਾਂ ਡੂੰਗਾਂ ਵੀ ਫੜੀਆਂ ਸੀ ਕਿਵੇਂ ਵੀ। ਔਰ ਸਾਨੂੰ ਪਹਿਲੇ ਕਿਸੇ ਦੱਸਿਆ ਸੀ ਗੱਡੀ ਰੋਕਿਓ ਨਾ। ਅਸੀਂ ਜਿਹੜੇ ਪਿੰਡ 'ਚ ਇਨਕੁਆਰੀ ਪੈ ਜੇ ਉੱਥੇ ਹੀ ਪਹੁੰਚਦੇ ਆ, ਉੱਥੇ ਹੀ ਕਰਦੇ ਆ। ਉਹ ਉਹ ਤੁਹਾਡੀ ਗੱਲ ਠੀਕ ਹੈ, ਇਨਕੁਆਰੀ ਕਰਕੇ ਚੀਜ਼ ਦਾ ਸਵਾਦ ਆਉਂਦਾ, ਸਹੀ ਬੰਦੇ ਨੂੰ ਲੋੜ ਪਹੁੰਚੇ।
ਜੀ, ਤਾਂ ਸਾਡੇ ਨਾਲ ਪਰਿਵਾਰ ਵੀ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਤਾਂ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡੇ ਪਰਿਵਾਰ ਦਾ ਹੋਇਆ? ਕਿਉਂਕਿ ਹੜ੍ਹਾਂ ਨਾਲ ਵੱਲ ਗੱਲ ਕਰੀਏ ਤਾਂ ਪੂਰੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਾਡੇ ਘਰ ਦਾ ਨੁਕਸਾਨ ਹੋਇਆ ਜਾਂ ਪਸ਼ੂ ਰੁੜ ਗਏ ਆ ਜਾਂ ਘਰ ਦਾ ਨੁਕਸਾਨ ਹੋਇਆ, ਹੋਰ ਪੈਲੀ ਬੰਨਾ ਤੇ ਸਾਡਾ ਹੈ ਨਹੀਂ ਪਤਾ ਹੈਗਾ। ਹਾਂ, ਪ- ਬਸ ਘਰ ਘਰ ਗਿ- ਡਿੱਗਣ ਡਏ ਨੇ, ਵਿੱਚੋਂ ਇੱਟਾਂ ਨਿਕਲ ਗਈਆਂ ਵਿੱਚੋਂ ਪਾਣੀ ਦੇ ਜ਼ੋਰ ਨਾਲ। ਹਾਂ, ਤੇ ਡੰਗਰ ਹੀ ਰੁੜੇ ਆ ਬਸ, ਹੋਰ ਨਹੀਂ ਕੋਈ ਵੀ।
ਰਹਿਣ ਦੇ ਕਾਬਲ ਵੀ ਨਹੀਂ ਹੈਗਾ।
ਨਹੀਂ ਹੈਗਾ ਕਿਸੇ ਦੇ ਘਰ ਚ, ਪਿੰਡ ਚ ਬੈਠੇ ਆ ਸਿੰਘੋਕਿਆਂ ਚ।
ਕਿੰਨਾ ਕੁ ਦੁੱਖ ਹੁੰਦਾ ਕਿਉਂਕਿ ਇੱਕ ਘਰ ਬੜਾ
ਉਹ ਦੁੱਖ ਹੁੰਦਾ, ਕੋਈ ਚੀਜ਼ ਘਰ ਦੇ ਵਿੱਚ ਬਚੀ ਨਹੀਂ, ਸਭ ਟੁੱਟ ਪੁੱਟ ਗਈ ਹੈ, ਕੋਈ ਚੀਜ਼ ਨਹੀਂ ਰਹੀ। ਬੱਚੇ ਦਿਹਾੜੀ ਕਰ ਕਰ ਬਣਾਉਂਦੇ ਸੀ, ਕੁਝ ਨਹੀਂ ਹੈਗਾ ਘਰ ਦੇ ਵਿੱਚ, ਟੁੱਟ ਗਿਆ ਸਭ ਸਮਾਨ।